ਜਪ ਮਨ ਸਤਨਾਮ ਸਦਾ ਸਤਨਾਮ। ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਆਦ ਗੁਰੇ ਨਮः ਜੁਗਾਦ ਗੁਰੇ ਨਮः ਸਤਿਗੁਰੇ ਨਮः ਸ੍ਰੀ ਗੁਰਦੇਵ ਨਮः। ਨਮਸਕਾਰ ਨਮਸਕਾਰ ਨਮਸਕਾਰ। ਜਾਹਰ ਪੀਰ ਜਗਤ ਗੁਰ ਬਾਬਾ ਗੁਰੂ ਨਾਨਕ ਸਾਹਿਬ ਦੀਆਂ ਸੰਗਤਾਂ ਦੀ ਧੂੜ, ਚਰਨਾਂ ਦੀ ਧੂੜ, ਦਾਸ ਤੁਹਾਡਾ ਆਪਣਾ Maa Desan ਨੰਦਨ Jasvir Singh, ਮੁੱਖ ਸੇਵਾਦਾਰ ਗੁਰਦੁਆਰਾ ਬੁਰਜ ਸਾਹਿਬ ਮਾਈ ਦੇਸਾਂ ਪਾਤਸ਼ਾਹੀ ਦਸਵੀਂ, ਪਿੰਡ ਚੱਕ ਫਤਿਹ ਸਿੰਘ ਵਾਲਾ, ਨੇੜੇ ਭੁੱਚੋ ਮੰਡੀ, ਜ਼ਿਲ੍ਹਾ ਬਠਿੰਡਾ, ਦੇਸ ਪੰਜਾਬ। ਗੁਰੂ ਪਿਆਰਿਓ, ਗੁਰੂ ਸਵਾਰਿਓ, ਆਓ ਫਤਿਹ ਦੀਆਂ ਸਾਂਝਾਂ ਪਾਈਏ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹੇ ਸਹਿਨਸਾਹ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਪਾਤਸ਼ਾਹ ਦੀਆਂ ਕੀਤੀਆਂ ਬਖਸ਼ਿਸ਼ਾਂ ਸਦਕਾ, ਲਾਈਆਂ ਇਲਾਹੀ ਡਿਊਟੀਆਂ ਸਦਕਾ ਆਪਾਂ ਰੋਜ਼ਾਨਾ ਬੈਰਾਗਣ ਰੂਹ ਬ੍ਰਹਮ ਗਿਆਨੀ ਮਾਂ ਧੰਨ ਧੰਨ Mai Desan ਜੀ ਦੇ ਬੁਰਜ ਸਾਹਿਬ ਤੋਂ ਜੁਗੋ ਜੁਗ ਅਟੱਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰੱਬੀ ਬਾਣੀ ਦੇ ਸ੍ਰੀ ਸਹਿਜ ਪਾਠ ਸਰਵਣ ਕਰਦੇ ਹਾਂ। ਸਰਲ ਸਪਸ਼ਟ ਅਧਿਆਤਮਿਕ ਵਿਆਖਿਆ ਦਾ ਆਨੰਦ ਮਾਣਦੇ ਹਾਂ। ਆਓ ਗੁਰੂ ਪਿਆਰਿਓ, ਗੁਰੂ ਸਵਾਰਿਓ, ਸਤਿਗੁਰਾਂ ਨੇ ਕਿਰਪਾ ਕੀਤੀ ਹੈ, ਰਹਿਮਤ ਕੀਤੀ ਹੈ, ਸਿਰ ਤੇ ਹੱਥ ਰੱਖਿਆ ਹੈ। ਕੀਤੀਆਂ ਬਖਸ਼ਿਸ਼ਾਂ ਸਦਕਾ ਆਪਾਂ ਰੋਜ਼ਾਨਾ ਸਾਂਝ ਪਾਉਂਦੇ ਹਾਂ। ਅੱਜ ਦੀ ਆਪਣੀ ਕਲਾਸ ਚੌਥੇ ਗੁਰੂ ਨਾਨਕ ਗੁਰੂ ਰਾਮਦਾਸ ਸਾਹਿਬ ਵੱਲੋਂ ਹੈ। ਆਓ ਹਾਜ਼ਰੀਆਂ ਭਰੀਏ, ਹਾਜ਼ਰੀਆਂ ਲਾਈਏ। ਗੌੜੀ ਗੁਆਰੇਰੀ ਮਹੱਲਾ ਚੌਥਾ।
ਹਰ ਆਪੇ ਜੋਗੀ ਡੰਡਾ ਧਾਰੀ, ਹਰ ਆਪੇ ਰਵ ਰਹਿਆ ਬਨਵਾਰੀ, ਹਰ ਆਪੇ ਤਪ ਤਾਪੈ ਲਾਏ ਤਾਰੀ। ਪਾਤਸ਼ਾਹ ਫਰਮਾਨ ਕਰਦੇ ਆ ਕਿ ਉਸ ਇੱਕ ਓੰਕਾਰ ਸਤਨਾਮ ਦੀ ਜੋ ਸੱਤਾ ਹੈ, ਜੋ ਪਰਵਰਦਗਾਰ ਹੈ, ਆਪ ਕੁੱਲ ਮਾਲਕ ਹੈ ਦੁਨੀਆ ਦਾ, ਉਹਦਾ ਇੱਕ ਹਰ ਰੂਪ ਹੈ। ਇੱਕ ਸਿਸਟਮ ਬਣਾ ਕੇ ਦਿੱਤਾ ਦੁਨੀਆ ਨੂੰ, ਜਿਹਨੂੰ ਅਸੀਂ ਜਾਣਦੇ ਹਾਂ, ਜਿਹਦੇ ਬਾਰੇ ਬਾਣੀ 'ਚ ਬਾਰ-ਬਾਰ ਆਉਣਾ। ਉਹ ਕੀ ਸਿਸਟਮ ਹੈ? ਸਤਿਗੁਰੂ ਫਰਮਾਨ ਕਰਦੇ ਆ, ਆਪਾਂ ਪਹਿਲਾਂ ਵੀ ਇੱਕ ਦਿਨ ਇਹ ਗੱਲ ਕਰੀ ਸੀ ਕਿ ਜਿਵੇਂ ਆਪਣਾ ਸੰਵਿਧਾਨ ਹੈ, ਸੰਵਿਧਾਨ ਇਹ ਸ਼ਕਤੀਆਂ ਦਿੰਦਾ ਹੈ, ਜਿਹਨੂੰ ਸਾਰਾ ਦੇਸ਼ ਹੀ ਚੁਣ ਲਵੇ ਉਹਨੂੰ ਪੀਐਮ ਦੇ ਨਾਂ ਤੇ ਲੋਕ ਜਾਣਦੇ ਆ, ਉਹ ਕੋਈ ਵੀ ਹੋ ਸਕਦਾ ਹੈ। ਇਸੇ ਤਰ੍ਹਾਂ ਇੱਕ ਸੱਤਾ ਹੈ ਜਿਹਨੂੰ ਹਰ ਕਿਹਾ ਜਾਂਦਾ ਹੈ। ਉਹ ਹਰ ਦੇ ਅਧੀਨ ਹਰ ਦੇ ਅਵਤਾਰ ਆਉਂਦੇ ਆ ਦੁਨੀਆ ਤੇ। ਸਤਯੁਗ ਦੇ ਵਿੱਚ ਗੁਰਬਾਣੀ ਕਹਿੰਦੀ ਹੈ ਕਿ ਹੋਰ ਰੂਪ ਚ ਅਵਤਾਰ ਆਇਆ, ਤ੍ਰੇਤੇ ਚ ਹੋਰ ਰੂਪ ਚ ਆਇਆ, ਦੁਆਪਰ ਚ ਕ੍ਰਿਸ਼ਨ ਰੂਪ ਚ ਆਇਆ, ਕਲਯੁਗ ਦੇ ਵਿੱਚ ਗੁਰੂ ਨਾਨਕ ਬਣ ਕੇ ਆਇਆ। ਇਹ ਸਾਰਾ ਵਿਧਾਨ ਗੁਰਬਾਣੀ ਦੇ ਵਿੱਚ ਆਪਾਂ ਨੂੰ ਦੱਸਿਆ ਹੋਇਆ ਹੈ। ਹੁਣ ਪਾਤਸ਼ਾਹ ਕਹਿੰਦੇ ਅਸੀਂ ਜਿਹੜੀ ਓਟ ਤੇ ਟੇਕ ਆ, ਅਸੀਂ ਇਹ ਸਮਝਣਾ ਕਿ ਜਿਹਦੀ ਇਹ ਸੱਤਾ ਹੈ, ਅਸੀਂ ਉਹਦੀ ਗੱਲ ਕਰਦੇ ਹਾਂ, ਜੋ ਗੁਰੂ ਨਾਨਕ ਸਾਹਿਬ ਕਰਦੇ ਆ ਕਿ ਉਹਦਾ ਜਿਹੜਾ ਸਾਡੇ ਤੱਕ ਸਰੂਪ ਪਹੁੰਚਦਾ, ਨਾਦ ਪਹੁੰਚਦਾ, ਉਹ ਇੱਕ ਓੰਕਾਰ ਸਤਨਾਮ ਹੈ। ਅਸੀਂ ਉਹਦੀ ਗੱਲ ਕਰਦੇ ਹਾਂ ਜਿਹੜਾ ਆਦਿ ਤੋਂ ਸੱਚ ਹੈ, ਯੁੱਗਾਂ ਦੇ ਸਮੇਂ ਤੋਂ ਸੱਚ ਹੈ, ਅੱਜ ਵੀ ਸੱਚ ਹੈ, ਰਹਿਣਾ ਵੀ ਸੱਚ ਹੈ। ਇਹ ਉਹਦੀ ਮਰਜ਼ੀ ਹੈ ਕਿਹਨੂੰ ਭਗਤ ਬਣਾਉਂਦਾ, ਕਿਹਨੂੰ ਭਗਵਾਨ ਬਣਾਉਂਦਾ। ਇਹ ਉਹਦੀ ਸੱਤਾ ਹੈ ਕਿ ਉਹ ਕਿਹਨੂੰ ਜੋਗੀ ਬਣਾਉਂਦਾ, ਕਿਹਨੂੰ ਭੋਗੀ ਬਣਾਉਂਦਾ। ਗੁਰਬਾਣੀ ਨੂੰ ਜਦੋਂ ਅਸੀਂ ਇਸ ਨੀਤੀ ਨਾਲ ਸਮਝਾਂਗੇ ਤਾਂ ਸਾਨੂੰ ਕੋਈ ਵੀ ਬੁਰਾ ਨਹੀਂ ਲੱਗੂਗਾ, ਕਿਸੇ ਤੇ ਵੀ ਸਾਨੂੰ ਈਰਖਾ ਦਵੈਸ ਨਹੀਂ ਆਊਗੀ, ਕਿਉਂਕਿ ਗੁਰੂ ਨਾਨਕ ਨੇ ਸਾਨੂੰ ਇਹੀ ਦਿੱਤਾ ਕਿ ਉਹ ਕਰਤਾ ਆਪ ਸਾਰਿਆਂ ਰੂਪਾਂ ਦੇ ਵਿੱਚ ਵਿਚਰ ਰਿਹਾ। ਸਾਡੇ 'ਚ ਵੀ ਉਹੀ ਹੈ, ਪੂਰੀ ਬਨਸਪਤੀ 'ਚ ਵੀ ਉਹੀ ਹੈ। ਹੁਣ ਇੱਥੇ ਪਾਤਸ਼ਾਹ ਕਹਿੰਦੇ ਹਰ ਆਪੇ ਜੋਗੀ ਡੰਡਾ ਧਾਰੀ। ਜਿਹੜੇ ਜੋਗ ਕਮਾਉਂਦੇ ਫਿਰਦੇ ਆ, ਜਿਹੜਾ ਡੰਡਾ ਰੱਖਦੇ ਹੱਥ ਦੇ ਵਿੱਚ, ਉਹਨੂੰ ਜੋਗ ਡੰਡਾ ਕਿਹਾ ਜਾਂਦਾ ਹੈ। ਉਹਦੇ ਨਾਲ ਉਹ ਇੱਕ ਕਿਰਿਆ ਕਰਦੇ ਆ ਕਿ ਜਦੋਂ ਉਹਨਾਂ ਨੇ ਇੜਾ ਨਾੜੀ ਚਲਾਉਣੀ ਆ ਤਾਂ ਦੂਸਰੇ ਪਾਸੇ ਉਹਨੂੰ ਨੱਪ ਲੈਂਦੇ ਆ ਕੱਸ 'ਚ। ਜਦੋਂ ਉਹਦੀ ਸਾਧਨਾ ਦਾ ਉਹੋ ਜਿਹਾ ਟਾਈਮ ਆਉਂਦਾ ਕਿ ਹੁਣ ਪਿੰਗਲਾ ਦੀ ਲੋੜ ਹੈ ਤਾਂ ਦੂਸਰਾ ਨੱਪ ਲੈਂਦੇ ਆ। ਸਾਡੀ ਇਹ ਇੜਾ ਪਿੰਗਲਾ ਸਹਿ ਸੁਭਾਅ ਚੱਲਦੀ ਰਹਿੰਦੀ ਹੈ ਦੁਨੀਆਦਾਰਾਂ ਦੀ, ਸਾਨੂੰ ਇਹਦਾ ਕੋਈ ਬਹੁਤਾ ਪਤਾ ਹੀ ਨਹੀਂ ਹੁੰਦਾ ਕਿ ਇੜਾ ਪਿੰਗਲਾ ਹੈ ਕੀ। ਪਰ ਜਦੋਂ ਕੋਈ ਸਾਧਨਾ ਦੇ ਜਗਤ 'ਚ ਉਤਰਦਾ ਹੈ, ਉਹਨੂੰ ਇਹ ਪਤਾ ਲੱਗਦਾ ਕਿ ਹੈ ਹੀ ਸਾਰਾ ਕੁਛ ਇਹ।
ਇਹਦੇ ਨਾਲ ਹੀ ਸਭ ਕੁਝ ਚੱਲਦਾ ਹੈ। ਜੇ ਲੋੜੀਂਦੀ ਚੀਜ਼ ਅਸੀਂ ਕਰਨੀ ਹੋਵੇ, ਇੰਨੀ ਕੁ ਇੰਨੀ ਕੁ ਜਾਣਕਾਰੀ ਸਾਨੂੰ ਹੋਣੀ ਚਾਹੀਦੀ ਹੈ ਕਿ ਜਿਹੜੀ ਇੜਾ ਨਾੜੀ ਹੈ ਇਹ ਸਾਡੇ ਖੱਬੇ ਪਾਸੇ ਹੁੰਦੀ ਹੈ, ਇਹਨੂੰ ਚੰਦਰਮਾ ਨਾੜੀ ਕਿਹਾ ਜਾਂਦਾ, ਇਹ ਠੰਡੀ ਹੁੰਦੀ ਹੈ। ਜੇ ਸਾਡਾ ਸੱਜਾ ਪਾਸੇ ਸਾਹ ਚੱਲਦਾ, ਇਹ ਪਿੰਗਲਾ ਨਾੜੀ ਹੈ, ਗਰਮ ਹੁੰਦੀ ਹੈ। ਕੰਮ ਧੰਦੇ ਵੇਲੇ ਚੱਲਣੀ ਚਾਹੀਦੀ ਹੈ, ਵਰਕ ਵੇਲੇ, ਵਰਜਸ ਵੇਲੇ ਚੱਲਣੀ ਚਾਹੀਦੀ ਹੈ। ਪਰ ਜੇ ਕਿਸੇ ਦਾ ਬੀ ਪੀ ਹਾਈ ਹੋ ਜੇ, ਜੇ ਕਿਸੇ ਨੂੰ ਗਰਮੈਸ਼ ਵੱਧ ਆ ਜੇ ਜਾਂ ਕੋਈ ਉਹਨੂੰ ਇਸ ਤਰ੍ਹਾਂ ਦੀ ਤਕਲੀਫ ਆਵੇ, ਤਾਂ ਉਹ ਸੱਜੇ ਪਾਸੇ ਨੂੰ ਬੰਦ ਕਰ ਲਵੇ, ਖੱਬੇ ਪਾਸਿਓਂ ਸਾਹ ਲਵੇ, ਤਾਂ ਉਹਦਾ ਨਾਲ ਦੀ ਨਾਲ ਮਨ ਟਿਕਣਾ ਸ਼ੁਰੂ ਹੋ ਜਾਂਦਾ ਹੈ। ਇੱਕ ਕਲਾ ਹੋਰ ਵੀ ਵਾਪਰਦੀ ਆ ਕਿ ਉਹਨੂੰ ਪਾਣੀ ਦਾ ਗਲਾਸ ਛਕਾ ਦਿਓ, ਪਾਣੀ ਪੀਂਦੇ ਪੀਂਦੇ ਉਹਦੀ ਪਿੰਗਲਾ ਬੰਦ ਹੋ ਜੂ, ਈੜਾ ਚੱਲ ਪਊ, ਸ਼ਾਂਤੀ ਆਉਣੀ ਸ਼ੁਰੂ ਹੋ ਜਾਂਦੀ ਹੈ। ਇਹ ਸਾਡੇ ਅੰਦਰ ਦਾ ਵਿਧਾਨ ਹੈ, ਇਹ ਬਹੁਤ ਕਾਸੇ ਨਾਲ ਜੁੜਿਆ ਹੋਇਆ, ਜਿਹਦੀ ਜੋਗੀ ਗੱਲ ਕਰਦੇ ਆ। ਇਹ ਇੱਕ ਅੱਡ ਸਿਸਟਮ ਆ, ਜੇ ਕੋਈ ਜਾਣਨਾ ਚਾਹੁੰਦਾ ਜਾਣ ਸਕਦਾ ਹੈ। ਜਿਹੜੇ ਬਹੁਤੀ ਠੰਡ 'ਚ ਰਹਿੰਦੇ ਆ, ਉੱਥੇ ਜੇ ਪਿੰਗਲਾ ਨਾੜੀ ਨਾ ਚੱਲੇ ਤਾਂ ਬੰਦਾ ਬਿਮਾਰ ਹੋ ਸਕਦਾ, ਠੰਡ ਨਾਲ ਵੀ ਉਹਨੂੰ ਬਿਮਾਰੀ ਲੱਗ ਸਕਦੀ ਹੈ। ਪਰ ਉੱਥੇ ਪਿੰਗਲਾ ਨਾੜੀ ਚਲਾ ਕੇ ਜੋਗੀ ਰਹਿ ਪੈਂਦੇ ਆ ਉਹੋ ਜਿਹੀਆਂ ਬਰਫਾਂ 'ਚ ਵੀ। ਤੇ ਮਹਾਰਾਜ ਕਹਿੰਦੇ ਉਹ ਹਰ ਆਪ ਹੀ ਫਿਰਦਾ ਤੁਰਿਆ, ਜੋਗੀਆਂ ਦੇ ਰੂਪ 'ਚ ਵੀ ਹਰ ਆਪ ਹੀ ਆ। ਹਰ ਆਪੇ ਜੋਗੀ ਡੰਡਾ ਧਾਰੀ, ਹਰ ਆਪੇ ਰਵ ਰਿਹਾ ਬਨਵਾਰੀ। ਕਹਿੰਦੇ ਬਨਵਾਰੀ ਕਿਹਨੂੰ ਕਹਿੰਦੇ ਆ? ਕ੍ਰਿਸ਼ਨ ਜੀ ਮਹਾਰਾਜ ਨੂੰ। ਕਹਿੰਦੇ ਹਰੀ ਰੂਪ ਧਾਰਨ ਕਰਕੇ ਕ੍ਰਿਸ਼ਨ ਦੇ ਰੂਪ 'ਚ ਆਪ ਹੀ ਵਿਚਰ ਰਿਹਾ ਹਰ। ਹਰ ਆਪੇ ਰਵ ਰਿਹਾ ਬਨਵਾਰੀ, ਹਰ ਆਪੇ ਤਪ ਤਾਪੈ ਲਾਏ ਤਾਰੀ। ਕਹਿੰਦੇ ਜੰਗਲ ਦੇ ਫੁੱਲਾਂ ਦੀ ਮਾਲਾ ਪਹਿਨਣ ਵਾਲਾ ਕ੍ਰਿਸ਼ਨ ਮਹਾਰਾਜ, ਇਹ ਵੀ ਹਰ ਆਪ ਹੀ ਹੈ। ਇਹ ਹਰ ਦਾ ਰੂਪ ਧਾਰ ਕੇ ਆਇਆ, ਜਿਹਦਾ ਕਰਕੇ ਭਾਈ ਗੁਰਦਾਸ ਨੇ ਵੀ ਲਿਖਿਆ, ਛੱਡ ਸਿੰਘਾਸਨ ਹਰ ਜੀ ਆਏ। ਇਹ ਸਾਰਾ ਸਿਸਟਮ ਮਾਲਕ ਦਾ ਆਪ ਦਾ ਹੀ ਹੈ। ਉਹ ਇੱਕ ਆ ਜਿਹੜਾ ਜਿਹਨੂੰ ਗੁਰੂ ਨਾਨਕ ਕਹਿੰਦੇ ਆ, ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ। ਉਸੇ ਸਾਹਿਬ ਦਾ ਇਹ ਰੂਪ ਹੈ। ਸਾਰੇ ਜਿੰਨੇ ਵੀ ਦੁਨੀਆ ਦੇ ਲੋਕ ਨੇ, ਸਾਰੇ ਹੀ ਅਸੀਂ ਉਹਦੇ ਆ। ਹਰ ਆਪੇ ਤਪ ਤਾਪੈ ਲਾਏ ਤਾਰੀ। ਜਿਹੜੇ ਜੰਗਲਾਂ ਦੇ ਵਿੱਚ ਬਹਿ ਕੇ ਤਪ ਕਰਦੇ ਆ, ਜਪ ਕਰਦੇ ਆ, ਤਾੜੀ ਲਾ ਕੇ ਬਹਿੰਦੇ ਆ, ਉਹ ਕੋਈ ਹੋਰ ਨਹੀਂ, ਹਰ ਆਪ ਹੀ ਆ। ਐਸਾ ਮੇਰਾ ਰਾਮ ਰਹਿਆ ਭਰਪੂਰ। ਪਾਤਸ਼ਾਹ ਕਹਿੰਦੇ ਮੇਰਾ ਰਾਮ ਜਿਹੜਾ ਰਮਿਆ ਹੋਇਆ ਕਣ ਕਣ ਦੇ ਵਿੱਚ, ਤੇ ਉਹ ਰਾਮ ਦੇ ਰੂਪ 'ਚ ਵੀ ਆਇਆ ਸੰਸਾਰ ਤੇ, ਇਹ ਨਹੀਂ ਹੈ ਨਹੀਂ ਆਇਆ। ਉਹ ਕਹਿੰਦੇ ਰਾਮ ਰਮਿਆ ਹੋਇਆ, ਜਿਹਨੂੰ ਗੁਰਬਾਣੀ ਕਹਿੰਦੀ ਹੈ ਐਸਾ ਮੇਰਾ ਰਾਮ ਰਹਿਆ ਭਰਪੂਰ, ਉਹ ਹਰ ਥਾਂ ਮੌਜੂਦ ਹੈ, ਕਣ ਕਣ ਦੇ ਵਿੱਚ ਮੌਜੂਦ ਹੈ। ਜਿਹੜਾ ਸਾਡੇ ਅੰਦਰ ਵੀ ਮੌਜੂਦ ਹੈ, ਭਰਪੂਰ ਆ ਹਰ ਥਾਂ। ਨਿਕਟ ਵਸੈ ਨਾਹੀ ਹਰ ਦੂਰ। ਪਾਤਸ਼ਾਹ ਫਰਮਾਨ ਕਰਦੇ ਆ, ਕਹਿੰਦੇ ਉਹ ਸਾਡੇ ਬਹੁਤ ਨੇੜੇ ਆ, ਸਾਡੇ ਨਾਲ ਹੈ, ਹਰ ਦੂਰ ਨਹੀਂ ਹੈ, ਕਿਉਂਕਿ ਸਾਡੀ ਹੋਂਦ ਹੀ ਨਹੀਂ ਹੈ ਹਰ ਤੋਂ ਬਿਨਾਂ। ਹਰ ਹੀ ਸਾਡੇ ਵਿੱਚ ਵਿਚਰਦਾ, ਹਰ ਹੀ ਰੂਪ ਧਾਰ ਕੇ ਸਾਡੇ ਰਾਹੀਂ ਵੀ ਵਿਚਰ ਰਿਹਾ। ਨਿਕਟ ਵਸੈ ਨਾਹੀ ਹਰ ਦੂਰ ਰਹਾਉ। ਹਰ ਆਪੇ ਸ਼ਬਦ ਸੁਰਤ ਧੁਨ ਆਪੇ।
ਹੁਣ ਦੇਖੋ ਸਤਿਗੁਰੂ ਸਾਡੀ ਬਿਰਤੀ ਨੂੰ, ਸੁਰਤ ਨੂੰ ਕਿੱਥੇ ਲੈ ਕੇ ਜਾਂਦੇ ਆ। ਪਾਤਸ਼ਾਹ ਕਹਿੰਦੇ ਹਰ ਆਪੇ ਹੀ ਤਾਂ ਉਹ ਸ਼ਬਦ ਹੈ ਜਿਹੜਾ ਬ੍ਰਹਮ ਹੈ, ਤੇ ਆਪੇ ਹੀ ਆ ਜਿਹੜੀ ਬਾਣੀ ਹੈ ਇਹਦੇ ਵਿੱਚ ਵੀ ਵਸਿਆ ਹੋਇਆ ਕਣ ਕਣ ਦੇ ਵਿੱਚ, ਧੁਰ ਕੀ ਬਾਣੀ 'ਚ। ਹਰ ਆਪੇ ਸ਼ਬਦ, ਸਾਡੀ ਜਿਹੜੀ ਸੁਰਤ ਹੈ ਅਸਲ ਦੇ ਵਿੱਚ ਉਹ ਹਰੀ ਦਾ ਰੂਪ ਹੀ ਹੈ, ਤੇ ਜਿਹੜੀ ਕਰਤੇ ਦੀ ਧੁਨ ਇੱਕ ਓੰਕਾਰ, ਓੰਕਾਰ ਦਾ ਨਾਦ ਹੈ, ਉਹ ਵੀ ਉਹ ਆਪ ਹੀ ਹੈ। ਇੰਨਾ ਕੁਛ ਗਿਣਤੀ ਕਿਉਂ ਕਰਨੀ ਪੈ ਰਹੀ ਹੈ ਸਾਡੇ ਸਾਹਮਣੇ? ਕਿਉਂਕਿ ਅਸੀਂ ਇਸ਼ਾਰੇ ਨਾਲ ਨਹੀਂ ਸਮਝਦੇ। ਅਸੀਂ ਖੁਦ ਇਹ ਗੱਲਾਂ ਸਾਰਾ ਦਿਨ ਕਰਦੇ ਹਾਂ ਕਿ ਸਭ ਕੁਝ ਇੱਕੋ ਹੀ ਆ, ਪਰ ਜਦੋਂ ਅਸੀਂ ਵਿਹਾਰ 'ਚ ਲਿਆਉਣੇ ਆ, ਵਿਚਰਦੇ ਹਾਂ, ਉਦੋਂ ਅਸੀਂ ਇੱਕ ਨਹੀਂ ਮੰਨਦੇ, ਕਿਉਂਕਿ ਅਸੀਂ ਇੰਨੇ ਸੁੱਤੇ ਪਏ ਹਾਂ। ਅਸੀਂ ਆਪ ਇਹ ਗੱਲਾਂ ਕਰਕੇ ਕਿ ਭਾਈ ਸਾਰਿਆਂ 'ਚ ਇੱਕੋ ਹੀ ਨੂਰ ਆ, ਸਾਰੇ ਇੱਕੋ ਹੀ ਹੁੰਦੇ ਆ, ਉਹਦੀ ਕੋਈ ਦੂਸਰੇ ਧਰਮ ਵਾਲਾ ਸਾਹਮਣੇ ਆ ਜੇ ਤੇ ਸਾਥੋਂ ਅਹਿਸਾਸ ਕਰੇ ਕਿ ਮੈਨੂੰ ਇਹ ਬੁਲਾ ਲੂਗਾ, ਤੇ ਅਗਲੇ ਆਈਂ ਨਹੀਂ ਬੁਲਾਉਂਦੇ, ਕਹਿੰਦੇ ਜੇ ਮੈਂ ਸਿਰ ਝੁਕਾਤਾ ਮੈਨੂੰ ਤਾਂ ਰੋਕਿਆ ਹੋਇਆ, ਜਾਂ ਮੈਂ ਨਮਸਕਾਰ ਕਰਤੀ। ਤੇ ਅਸੀਂ ਉਹ ਗੱਲ ਉਹਦੀ ਭੁੱਲ ਜਾਂਦੇ ਹਾਂ ਵੀ ਇਹਦੇ 'ਚ ਵੀ ਉਹੀ ਆ। ਗੁਰੂ ਦੀ ਸਿੱਖਿਆ ਅਸੀਂ ਉਹਦੀ ਭੁੱਲ ਜਾਂਦੇ ਹਾਂ, ਜਿਹੜੀ ਸਿੱਖਿਆ ਸਾਡੀ ਹਉਮੈ ਦਿੰਦੀ ਹੈ ਉਹ ਅਸੀਂ ਯਾਦ ਰੱਖਦੇ ਹਾਂ। ਇਸੇ ਕਰਕੇ ਗੁਰੂ ਨੂੰ ਵਾਰੀ-ਵਾਰੀ ਕਹਿਣਾ ਪੈਂਦਾ, ਕੱਲੀ-ਕੱਲੀ ਗੱਲ ਤੇ ਸਮਝਾਉਣਾ ਪੈਂਦਾ। ਹਰ ਆਪੇ ਸ਼ਬਦ ਸੁਰਤ ਧੁਨ ਆਪੇ ਆਪੇ ਹੀ ਉਹ ਧੁਨ ਹੈ, ਉਹੀ ਲਗਨ ਹੈ। ਹਰ ਆਪੇ ਵੇਖੈ ਵਿਗਸੈ ਆਪੇ, ਕਹਿੰਦੇ ਵੇਖ ਵੀ ਆਪ ਹੀ ਰਿਹਾ ਇਸ ਸਾਰੇ ਜਗਤ ਤਮਾਸ਼ੇ ਨੂੰ, ਖੁਸ਼ ਵੀ ਆਪ ਹੀ ਹੋ ਰਿਹਾ। ਇਹ ਉਹਦਾ ਇੱਕ ਵਿਧਾਨ ਹੈ ਜਿਹੜਾ ਉਹ ਕਰ ਰਿਹਾ। ਹਰ ਆਪ ਜਪਾਏ ਆਪੇ ਹਰ ਜਾਪੇ, ਜੀ ਤੋਂ ਜੀ ਕਰਦਾ ਵੀ ਇਹ ਤੋਂ ਮੈਂ ਜਪਾਉਣਾ ਹੈ, ਪਾਤਸ਼ਾਹ ਕਹਿੰਦੇ ਉਹ ਤੋਂ ਆਪ ਹੀ ਜਪਾਉਂਦਾ ਹੈ ਤੇ ਆਪ ਹੀ ਆਪ ਨੂੰ ਜਪਦਾ, ਕਿਉਂਕਿ ਉਹ ਜਦੋਂ ਜਪੂਗਾ ਤਾਂ ਉਹਦੇ ਅੰਦਰ ਵੀ ਆਪ ਹੀ ਬੈਠਾ। ਹਰ ਆਪ ਜਪਾਏ ਆਪੇ ਹਰ ਜਾਪੇ, ਆਪ ਦਾ ਜਾਪ ਆਪ ਹੀ ਕਰਾਈ ਜਾਂਦਾ ਮਨੁੱਖਤਾ ਤੋਂ। ਹਰ ਆਪੇ ਸਾਰੰਗ ਅੰਮ੍ਰਿਤ ਧਾਰਾ, ਹਰਿ ਅੰਮ੍ਰਿਤ ਆਪ ਪਿਆਵਣ ਹਾਰਾ। ਹਰਿ ਆਪੇ ਆਪ ਕਰੇ ਆਪੇ ਨਿਸਤਾਰਾ। ਪਾਤਸ਼ਾਹ ਕਹਿੰਦੇ ਆਪ ਹੀ ਸਾਰੰਗ ਬਣ ਕੇ, ਬੰਬੀਹਾ ਬਣ ਕੇ, ਪਪੀਹਾ ਬਣ ਕੇ ਪੁਕਾਰ ਕਰਦਾ ਹੈ ਕਿ ਮੈਨੂੰ ਦੇ ਦਿਓ ਇੱਕ ਬੂੰਦ ਅੰਮ੍ਰਿਤ ਦੀ, ਤੇ ਕਹਿੰਦੇ ਆਪ ਹੀ ਅੰਮ੍ਰਿਤ ਦੀ ਧਾਰ ਦੀ ਵਰਖਾ ਕਰਦਾ। ਹਰ ਅੰਮ੍ਰਿਤ ਆਪ ਪਿਆਵਣ, ਹਰ ਅੰਮ੍ਰਿਤ ਰੂਪ ਵੀ ਉਹ ਆਪ ਹੀ ਆ। ਸਤਿਗੁਰੂ ਸਾਨੂੰ ਸਮਝਾਉਣਗੇ ਕਿ ਉਹ ਰਸ ਰੂਪ ਆ ਹਰੀ। ਜਿਹੜੇ ਰਸਾਂ ਨੂੰ ਅਸੀਂ ਮੰਨਣਾ ਚਾਹੁੰਦੇ ਆ, ਜਿਹੜੇ ਰਸਾਂ ਦੇ ਵਿੱਚ ਅਸੀਂ ਜਾਣਨਾ ਚਾਹੁੰਦੇ ਆ, ਉਹ ਰਸ ਵੀ ਹਰੀ ਆਪ ਹੀ ਹੈ, ਉਹ ਅੰਮ੍ਰਿਤ ਵੀ ਆਪ ਹੀ ਹੈ। ਹਰ ਅੰਮ੍ਰਿਤ ਆਪ ਪਿਆਵਣ ਹਾਰਾ, ਉਸ ਅੰਮ੍ਰਿਤ ਰਸ ਨੂੰ, ਨਾਮ ਰਸ ਨੂੰ ਪਿਆਉਂਦਾ ਵੀ ਆਪ ਹੈ।
ਹਰ ਆਪ ਕਰੇ ਆਪੇ ਨਿਸਤਾਰਾ। ਆਪ ਹੀ ਜੀਵਾਂ ਨੂੰ ਪੈਦਾ ਕਰਕੇ ਇੱਥੇ ਮਾਇਆ ਦੇ ਅਧੀਨ ਭੇਜਦਾ ਤੇ ਆਪ ਹੀ ਸਾਰਿਆਂ ਦਾ ਪਾਰ ਉਤਾਰਾ ਕਰਦਾ। ਸਾਨੂੰ ਕਿਸੇ ਫਿਕਰ ਦੀ ਲੋੜ ਨਹੀਂ ਹੈ। ਸਾਨੂੰ ਫਿਕਰ ਇਸ ਗੱਲੋਂ ਆ ਕਿ ਅਸੀਂ ਬਾਣੀ ਪੜ੍ਹਦੇ ਨਹੀਂ, ਬਾਣੀ ਸੁਣਦੇ ਨਹੀਂ, ਬਾਣੀ ਨੂੰ ਵਿਚਾਰਦੇ ਨਹੀਂ। ਜੇ ਅਸੀਂ ਆਪਣੇ ਜੀਵਨ ਦੇ ਵਿੱਚ ਪੂਰੀ ਸੁਰਤ ਬਿਰਤ ਨਾਲ ਇੱਕ ਸਹਿਜ ਪਾਠ ਸੁਣ ਲਈਏ ਵਿਚਾਰ ਸਹਿਤ, ਸਾਨੂੰ ਜੀਵਨ ਭਰ ਟੈਨਸ਼ਨ ਸੰਸਾ ਆਉਣਾ ਹੀ ਨਹੀਂ, ਕਿਉਂਕਿ ਇੱਕ ਗੱਲ ਕਲੀਅਰ ਹੋ ਜਾਣੀ ਹੈ ਬਾਣੀ ਸੁਣਦੇ ਸੁਣਦੇ ਕਿ ਜੋ ਵੀ ਹੋ ਰਿਹਾ ਉਹਦੇ ਹੁਕਮ 'ਚ ਹੋ ਰਿਹਾ, ਉਹ ਕਰ ਕਰਾ ਰਿਹਾ ਤੇ ਪਾਰ ਉਤਾਰਾ ਉਹਨੇ ਕਰ ਹੀ ਦੇਣਾ। ਹਰ ਆਪੇ ਬੇੜੀ ਤੁਲਹਾ ਤਾਰਾ, ਹਰਿ ਆਪੇ ਗੁਰਮਤੀ ਨਿਸਤਾਰਾ, ਹਰਿ ਆਪੇ ਨਾਨਕ ਪਾਵੈ ਪਾਰਾ। ਪਾਤਸ਼ਾਹ ਕਹਿੰਦੇ ਹਰ ਆਪ ਹੀ ਕਹਿੰਦੇ ਬੇੜੀ ਬਣ ਜਾਂਦਾ, ਜਿਹੜੀ ਸਾਨੂੰ ਸੰਸਾਰ ਦੇ ਵਾਲੇ ਦਰਿਆ ਚੋਂ ਤਾਰਦੀ ਆ ਨਾ, ਲੱਕੜਾਂ ਦਾ ਬੱਧਿਆ ਹੋਇਆ ਜਿਹੜਾ ਗੱਠਾ ਹੁੰਦਾ ਉਹਨੂੰ ਤਾਰਾ ਕਹਿ ਦਿੰਦੇ ਆ, ਤਾਰਨ ਵਾਲਾ। ਤੇ ਐਵੇਂ ਜਿਵੇਂ ਮਹਾਰਾਜ ਕਹਿੰਦੇ ਉਹ ਵੀ ਉਹ ਆਪ ਹੀ ਹੈ, ਕਿਉਂਕਿ ਬਨਸਪਤੀ 'ਚ ਵੀ ਉਹ ਆਪ ਹੀ ਹੈ। ਹਰ ਆਪੇ ਗੁਰਮਤੀ ਨਿਸਤਾਰਾ, ਜਿਹਨੂੰ ਤਾਰਨਾ ਹੁੰਦਾ ਜਾਂ ਜਿਹਨੂੰ ਸਿੱਧੇ ਰਾਹ ਪਾਉਣਾ ਹੈ ਉਹਨੂੰ ਆਪ ਹੀ ਮੱਤ ਦੇਣੀ ਸ਼ੁਰੂ ਕਰ ਦਿੰਦਾ ਹੈ। ਉਹਨੂੰ ਦੱਸਣ ਵੀ ਆਪ ਹੀ ਚਲਿਆ ਜਾਂਦਾ ਕਿਸੇ ਨਾ ਕਿਸੇ ਰੂਪ 'ਚ, ਉਹਨੂੰ ਗੱਲ ਵੀ ਜਚਾ ਦਿੰਦਾ ਹੈ ਤੇ ਉਹਨੂੰ ਵਿਕਾਰਾਂ ਵਾਲੇ ਪਾਸਿਓਂ, ਮਾੜੇ ਪਾਸਿਆਂ ਤੋਂ ਬਚਾ ਵੀ ਲਿਆਉਂਦਾ ਹੈ। ਜਿਹਨੂੰ ਸਜ਼ਾ ਕਰਾਉਣੀ ਹੁੰਦੀ ਹੈ ਉਹਨੂੰ ਮੋਹ ਪਾ ਦਿੰਦਾ ਉਹਨਾਂ ਚੀਜ਼ਾਂ 'ਚ ਹੀ, ਉਹਨੂੰ ਪਤਾ ਹੀ ਨਹੀਂ ਲੱਗਦਾ ਉਹ ਕਿਹੜੇ ਵੇਲੇ ਜਾ ਕੇ ਹੱਥ ਪਾ ਲੈਂਦਾ ਤੇ ਪਛਤਾਉਂਦਾ ਉਮਰ ਭਰ, ਕਰਾਉਂਦਾ ਹਰੀ ਆਪ ਹੀ ਹੈ। ਹਰ ਆਪੇ ਨਾਨਕ ਪਾਵੈ ਪਾਰਾ, ਪਾਰ ਇੱਕ ਦਿਨ ਬਾਬਾ ਨਾਨਕ ਕਹਿੰਦਾ ਹਰ ਨੇ ਆਪੇ ਹੀ ਲੈ ਜਾਣਾ ਸਾਨੂੰ। ਫਿਰ ਇੰਨਾ ਕੁਛ ਕਰ ਕਰਾ ਕਿਉਂ ਰਿਹਾ ਤੇ ਬਾਬਾ ਜੀ ਬਾਣੀ ਕਿਉਂ ਰਚ ਰਹੇ ਆ, ਵੀ ਸਾਨੂੰ ਕਿਉਂ ਦੱਸ ਰਹੇ ਆ? ਕਿਉਂਕਿ ਸਾਨੂੰ ਇਸ ਕਾਨੂੰਨ ਦਾ, ਇਸ ਨਿਯਮ ਦਾ ਪਤਾ ਲੱਗ ਜੇ ਕਿ ਹੋਣਾ ਤਾਂ ਉਹੀ ਹੈ ਜੋ ਕਰਤੇ ਨੂੰ ਮਨਜ਼ੂਰ ਹੈ। ਸਾਡੀਆਂ ਤਾਂ ਐਵੇਂ ਭੱਜਾਂ ਨੱਠਾਂ, ਸਭਨੀ ਸਾਲਾਂ ਮਾਰੀਆਂ, ਕਰਤਾ ਕਰੇ ਸੋ ਹੋਏ ਵਾਲੀ ਗੱਲ ਹੈ। ਹੋਣਾ ਉਵੇਂ ਹੀ ਹੈ। ਤੇ ਜਿਹੜਾ ਬੰਦਾ ਜਿਵੇਂ ਜਿਵੇਂ ਬਾਣੀ ਪੜ੍ਹਦਾ ਹੈ, ਜਿਵੇਂ ਜਿਵੇਂ ਸੁਣਦਾ ਹੈ, ਉਹ ਅਨੇਕਾਂ ਤਰ੍ਹਾਂ ਦੇ ਅੜਿੰਗ ਬੜਿੰਗਾਂ ਤੋਂ ਬਚ ਜਾਂਦਾ ਹੈ। ਉਹਦੀ ਰਜ਼ਾ 'ਚ ਰਹਿਣਾ ਸ਼ੁਰੂ ਕਰ ਦਿੰਦਾ ਤੇ ਉਹਦੀ ਰਜ਼ਾ ਦੇ ਵਿੱਚ ਇੱਕ ਰਸ ਹੈ, ਇੱਕ ਰੰਗ ਹੈ, ਇੱਕ ਆਨੰਦ ਹੈ। ਗੌੜੀ ਬੈਰਾਗਣ ਮਹੱਲਾ ਚੌਥਾ। ਸਾਹਾ ਹਮਾਰਾ ਤੂੰ ਧਣੀ, ਜੈਸੀ ਤੂੰ ਰਾਸ ਦੇਹ ਤੈਸੀ ਹਮ ਲੇਹ। ਹਰ ਨਾਮ ਵਣੰਜ ਹੈ ਰੰਗ ਸਿਉ, ਜੇ ਆਪ ਦਿਆਲ ਹੋਏ ਦੇਹ।
ਪਾਤਸ਼ਾਹ ਫਰਮਾਨ ਕਰਦੇ ਆ, ਹੇ ਹਰੀ, ਹੇ ਭਗਵਾਨ, ਹੇ ਮਾਲਕ, ਸਾਹ ਹਮਾਰਾ ਤੂੰ ਧਣੀ, ਸਾਡਾ ਮਾਲਕ ਸੰਸਾਰ ਵਾਲੇ ਲੋਕਾਂ ਦਾ ਤੂੰ ਹੈ। ਜੈਸੀ ਤੂੰ ਰਾਸ ਦੇ, ਜਿਹੇ ਜੀ ਤੂੰ ਪੂੰਜੀ ਦੇਵੇਂ, ਸਰਮਾਇਆ ਸਾਨੂੰ ਦੇਵੇਂ, ਤੈਸੀ ਹਮ ਲੇ। ਸਾਡੇ ਐਸਾ ਹੱਥ ਵਸ ਹੈ ਕੀ ਕਿ ਅਸੀਂ ਮਰਜ਼ੀ ਕਰ ਸਕੀਏ, ਸਾਨੂੰ ਤੂੰ ਦੇ ਕੇ ਤੋਰਦਾ ਪੂੰਜੀ। ਹਰ ਨਾਮ ਬਣੰਜ ਹੈ ਰੰਗ ਸਿਉ, ਜੇ ਆਪ ਦਿਆਲ ਹੋਏ ਦੇ। ਅਸੀਂ ਤਾਂ ਹਰੀ ਨਾਮ ਦਾ ਬਣਜ ਵੀ ਕਰ ਲਾਂਗੇ, ਸਾਡਾ ਤਾਂ ਆਪ ਦਿਲ ਕਰਦਾ ਹੈ। ਪਰ ਪਾਤਸ਼ਾਹ ਕਹਿੰਦੇ ਹਰ ਨਾਮ ਬਣੰਜ ਹੈ ਰੰਗ ਸਿਉ, ਅਸੀਂ ਤਾਂ ਪਿਆਰ ਨਾਲ ਤਿਆਰ ਹੈ, ਪ੍ਰੇਮ ਨਾਲ ਬਣੰਜਣ ਨੂੰ ਤਿਆਰ ਹੈ। ਜੇ ਆਪ ਦਿਆਲ ਹੋਏ ਦੇ, ਤੂੰ ਦਿਆਲੂ ਹੋਵੇਂ, ਤੂੰ ਕਿਰਪਾਲੂ ਹੋਵੇਂ, ਨਾਮਦਾਨ ਸਾਡੀ ਝੋਲੀ ਪਾਵੇਂ, ਅਸੀਂ ਤਾਂ ਬੜੇ ਪ੍ਰੇਮ ਨਾਲ ਕਰਨ ਨੂੰ ਤਿਆਰ ਹੈ, ਪਰ ਸਾਨੂੰ ਬਖਸ਼ ਤਾਂ ਸਹੀ, ਸਾਡਾ ਮਾਲਕ ਤੂੰ ਹੈ। ਇਹ ਜਦੋਂ ਅਸੀਂ ਐ ਸੁਣਦੇ ਆ ਨਾ ਬਾਣੀ ਜਾਂ ਪੜ੍ਹਦੇ ਆ, ਸਾਡੇ ਤੇ ਜਿਹੜੇ ਬੋਝ ਪਾਏ ਵੇ ਆ, ਇੱਕ ਗੱਲ ਧਿਆਨ ਰੱਖਣੀ ਹੈ, ਜਿਹੜੇ ਦੁਨੀਆ ਦੇ ਵਿੱਚ ਚੱਲ ਰਹੇ ਧਰਮ ਹੁੰਦੇ ਆ ਉਹ ਕਰਮ ਕਾਂਡ ਨਾਲ ਜੁੜ ਜਾਂਦੇ ਆ ਹੌਲੀ ਹੌਲੀ। ਅਸਲ ਗੱਲ ਪਿੱਛੇ ਰਹਿ ਕੇ ਨਕਲ ਗੱਲਾਂ ਰਾਹ 'ਚ ਲੋਕ ਬਹੁਤ ਫੈਲਾ ਦਿੰਦੇ ਆ ਤੇ ਅਸੀਂ ਉਹਨੂੰ ਫੋਲੋ ਕਰਦੇ ਕਰਦੇ ਅੱਕ ਜਾਂਦੇ ਆ। ਜਿਹੜਾ ਅਧਿਆਤਮ ਹੈ, ਸਪਿਰਚੁਅਲਿਟੀ ਹੈ, ਇਹ ਅਲੱਗ ਇੱਕ ਨਿਰਾਲਾ ਰਸਤਾ ਹੈ, ਉਹ ਬਾਣੀ 'ਚ ਹੈ। ਜਿਹੜਾ ਬੰਦਾ ਬਾਣੀ ਪੜ੍ਹੂਗਾ ਇਸ ਤਰ੍ਹਾਂ, ਉਹ ਦਿਨੋਂ ਦਿਨ ਦਿਨੋਂ ਦਿਨ ਹੌਲਾ ਹੁੰਦਾ ਜਾਊ, ਉਹਦੇ ਦਿਲੋਂ ਦਿਮਾਗ ਦੇ ਸਾਰੇ ਫੁਰਨੇ, ਉਹਦਾ ਜਿਹੜਾ ਭਾਰ ਹੈ ਚਿੱਤ ਦੇ ਉੱਤੇ ਸਾਰਾ ਲਹਿੰਦਾ ਜਾਣਾ ਜਿਵੇਂ ਜਿਵੇਂ ਉਹਨੇ ਬਾਣੀ ਸੁਣਨੀ ਹੈ। ਕਿਉਂਕਿ ਸਾਨੂੰ ਜਿਹੜੇ ਧਰਮ ਹੈ ਉਹ ਜ਼ਿੰਮੇਵਾਰ ਠਹਿਰਾਉਂਦੇ ਆ ਵੀ ਤੁਸੀਂ ਗਲਤ ਹੋ, ਤੁਹਾਡੇ ਕੀੜੇ ਪੈਣਗੇ, ਤੁਸੀਂ ਪਾਪੀ ਹੋ, ਤੁਸੀਂ ਨਰਕ 'ਚ ਸਾੜੇ ਜਾਓਗੇ। ਤੇ ਇੱਕ ਜਦੋਂ ਕੋਈ ਜ਼ਿੰਮੇਵਾਰ ਬੰਦਾ ਕਹਿੰਦਾ, ਬੰਦੇ ਦਾ ਕਾਲਜਾ ਹੀ ਡਰ ਜਾਂਦਾ, ਸਹਿਮ ਜਾਂਦਾ। ਪਰ ਜਦੋਂ ਅਸੀਂ ਖੁਦ ਬਾਪੂ ਦੀ ਗੋਦ 'ਚ ਬਹਿ ਕੇ ਬਾਪੂ ਦੀ ਬਾਣੀ ਪੜ੍ਹਦੇ ਹਾਂ ਤੇ ਉਹ ਕਹਿੰਦੇ ਵੀ ਇਹ ਇੱਕ ਖੇਡ ਹੈ, ਇੱਕ ਜਗਤ ਤਮਾਸ਼ਾ, ਕਰਤੇ ਨੇ ਆਪ ਹੀ ਰਚਨਾ ਰਚੀ ਹੋਈ ਹੈ ਤੇ ਆਪਾਂ ਤਾਂ ਹਸੰਦਿਆਂ ਖਲੰਦਿਆਂ ਚੱਲਣਾ ਅੱਗੇ, ਤੇ ਆਪਾਂ ਨੂੰ ਤਾਂ ਜਿਹੇ ਜਿਹੀ ਪੂੰਜੀ ਦੇ ਕੇ ਤੋਰਦਾ ਮੱਤ ਬੁੱਧ ਆਪਾਂ ਤਾਂ ਉਹੀ ਕਰਨਾ, ਆਪਾਂ ਤਾਂ ਨਾਮ ਜਪਣ ਨੂੰ ਵੀ ਤਿਆਰ ਆ, ਉਹ ਦੇਵੇ ਤਾਂ ਸਹੀ ਦਿਆਲੂ ਹੋ ਕੇ। ਜਦੋਂ ਗੁਰੂ ਨਾਲ ਤੁਰ ਕੇ ਇਹ ਗੱਲ ਕਹਿੰਦਾ ਉਂਗਲ ਫੜ ਕੇ, ਸਾਡੇ ਸਾਰੇ ਵਹਿਮ, ਸਾਰੇ ਭਰਮ, ਸਾਰੇ ਡਰਾਵੇ ਜਿੰਨੇ ਧਾਰਮਿਕ ਲੋਕ ਦਿੰਦੇ ਆ ਉਹ ਦੂਰ ਹੋ ਜਾਂਦੇ ਆ। ਸਾਨੂੰ ਗੁਰੂ ਤੇ ਭਰੋਸਾ ਆ ਜਾਂਦਾ, ਗੁਰੂ ਦੀ ਬਾਣੀ ਤੇ ਭਰੋਸਾ ਆ ਜਾਂਦਾ। ਇਸੇ ਕਰਕੇ ਸਿੱਖ ਨੂੰ ਗੁਰੂ ਗੋਬਿੰਦ ਸਿੰਘ ਨੇ ਕਿਹਾ ਸੀ ਕਿ ਸਿੱਖੋ ਗੁਰੂ ਬਾਣੀ ਹੈ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਇਹਦੇ 'ਚ ਹੀ ਅੰਮ੍ਰਿਤ ਰਸ ਹੈ, ਇਹੀ ਮਿੰਤੂ ਤੋਂ ਰਹਿ ਮਿਰਤੂ ਤੋਂ ਰਹਿਤ ਕਰੂ। ਖੁਦ ਪੜ੍ਹ ਲਿਓ, ਖੁਦ ਸੁਣ ਲਿਓ, ਖੁਦ ਵਿਚਾਰ ਲਿਓ, ਬੇੜਾ ਪਾਰ ਹੋ ਜਾਣਾ। ਹਮ ਬਣਜਾਰੇ ਰਾਮ ਕੇ, ਹਰ ਬਣਜ ਕਰਾਵੈ ਦੇ ਰਾਸ ਰੇ ਰਹਾਉ। ਭਾਈ ਮਹਾਰਾਜ ਕਹਿੰਦੇ ਆਪਾਂ ਤਾਂ ਬਣਜਾਰੇ ਆ ਉਹਦੇ ਮਾਲਕ ਦੇ, ਤੇ ਆਪਾਂ ਇੱਥੇ ਬਣਜ ਕਰਨ ਆਏ ਆ, ਤੇ ਹੁਣ ਆਪਾਂ ਨੂੰ ਜਿਹੇ ਜੀ ਰਾਸ ਦੇਊਗਾ, ਜਿਹੇ ਜੇ ਉਹ ਕਾਨੂੰਨ ਬਣਾ ਕੇ ਰੱਖਦਾ, ਪਰਜਾ ਨੂੰ ਤਾਂ ਉਵੇਂ ਚੱਲਣਾ ਪੈਂਦਾ, ਜਿਹੇ ਜੀ ਰਾਸ ਉਹ ਦਿੰਦਾ ਆਪਾਂ ਉਵੇਂ ਕਰਾ ਕਰਾਂਗੇ। ਹਰ ਬਣਜ ਕਰਾਵੈ ਦੇ ਰਾਸ ਰੇ, ਕਹਿੰਦੇ ਆਪਾਂ ਉਹ ਬਣਜ ਦੇ ਵਿੱਚ ਅੱਗੇ ਵਧਾਂਗੇ। ਰਹਾਉ।
ਹੁਣ ਕਿਹੜੀ ਵਣਜ ਆਪਾਂ ਕਰਾਂਗੇ? ਹਾ ਲਾਹਾ ਹਰ ਭਗਤ ਧਨ ਖੱਟਿਆ, ਹਰ ਸੱਚੇ ਸਾਹ ਮਨ ਭਾਇਆ। ਹਰ ਜਪ ਹਰ ਵਖਰ ਲੱਦਿਆ, ਜਮ ਜਗਾਤੀ ਨੇੜ ਨਾ ਆਇਆ। ਪਾਤਸ਼ਾਹ ਕਹਿੰਦੇ ਕਿਰਪਾ ਹੋ ਗਈ, ਉਹਨੇ ਰਹਿਮਤ ਕਰਤੀ ਸਾਡੇ ਤੇ। ਲਾਹਾ ਹਰ ਭਗਤ ਧਨ ਖੱਟਿਆ, ਉਹਨੇ ਹਰ ਭਗਤੀ ਸਾਡੀ ਝੋਲੀ ਪਾਤੀ, ਆਪਣੀ ਭਗਤੀ ਝੋਲੀ ਪਾਤੀ, ਅਸੀਂ ਉਹਦਾ ਧਨ ਖੱਟਣਾ ਸ਼ੁਰੂ ਕਰਤਾ। ਸਾਨੂੰ ਪੂੰਜੀ ਮਿਲ ਗਈ ਨਾਮ ਨਾਮ ਦੀ। ਹਰ ਸੱਚੇ ਸਾਹ ਮਨ ਭਾਇਆ, ਉਹਦੇ ਮਨ ਨੂੰ ਭਾ ਗਏ ਅਸੀਂ। ਸਾਡੀਆਂ ਜੋਦੜੀਆਂ ਬੇਨਤੀਆਂ ਪ੍ਰਵਾਨ ਹੋ ਗਈਆਂ, ਉਹਨੇ ਸਾਨੂੰ ਆਪਣੀ ਭਗਤੀ ਦੇ ਲੜ ਲਾ ਲਿਆ। ਹਰ ਜਪ ਅਸੀਂ ਕੀਤਾ ਕਿ ਜੋ ਉਹਨੇ ਗੁਰੂ ਨੇ ਕਿਹਾ ਕਿ ਹਰ ਜਪ ਹਰ ਧਿਆ ਹਰ ਹਿਰਦੇ 'ਚ ਵਸਾਲਾ, ਅਸੀਂ ਵਸਾ ਲਿਆ। ਹਰ ਜਪ ਹਰ ਵਖਰ ਲੱਦਿਆ, ਹਰੀ ਰਾਮ ਨਾਮ ਦਾ ਅਸੀਂ ਵਖਰ ਲੱਦ ਲਿਆ। ਜਮ ਜਗਾਤੀ ਨੇੜ ਨਾ ਆਇਆ। ਜਿਹੜੇ ਰੋਕਦੇ ਸੀ, ਜਿਹੜੇ ਕਰਮਕਾਂਡਾਂ ਵਾਲੇ ਲੋਕ ਸੀ, ਜਿਹੜੇ ਡਰਾਉਂਦੇ ਸੀ, ਜਿਹੜੇ ਜਮ ਦਾ ਰੂਪ ਧਰ ਕੇ ਮਸੂਲ ਕਰਦੇ ਹੁੰਦੇ, ਜੇ ਆਹ ਕਰੇਗਾ ਤਾਂ ਆਹ ਹੋ ਜੂ, ਆਹ ਕਰੇਗਾ ਤਾਂ ਇੱਧਰ ਹੋ ਜੂ। ਮਹਾਰਾਜ ਕਹਿੰਦੇ ਉਹ ਨੇੜ ਵੀ ਨਹੀਂ ਆਏ ਸਾਡੇ, ਜਦੋਂ ਅਸੀਂ ਅਸਲੀ ਨਾਮ ਧਾਰਨ ਨਾਲ ਜੁੜ ਗਏ, ਉਹ ਮਸੂਲੀਆ ਸਾਥੋਂ ਪਰਾਂ ਹੋ ਗਿਆ। ਹੋਰ ਵਣਜ ਕਰ ਹੈ ਵਪਾਰੀਏ, ਅਨੰਤ ਤਰੰਗੀ ਦੁੱਖ ਮਾਇਆ। ਓਏ ਜੇ ਹੈ ਵਣਜ ਹਰ ਲਾਇਆ, ਫਲ ਤੇਹਾ ਤਿਨ ਪਾਇਆ। ਪਾਤਸ਼ਾਹ ਕਹਿੰਦੇ ਜਿੰਨੀ ਦੁਨੀਆ, ਜਿੰਨਾ ਸੰਸਾਰ ਹੈ, ਸਾਰੇ ਕੋਈ ਨਾ ਕੋਈ ਵਣਜ ਕਰ ਰਹੇ ਆ, ਕੋਈ ਨਾ ਕੋਈ, ਹਰ ਬੰਦਾ, ਜਿੰਨਾ ਸੰਸਾਰ ਹੈ, ਜਿੰਨੇ ਲੋਕ ਆ, ਉਨਾ ਹੀ ਮਨ ਹੈ, ਤੇ ਹਰ ਮਨ ਕੋਈ ਨਾ ਕੋਈ ਗੱਲ ਸੋਚ ਸੋਚ ਕੇ ਵਣਜ ਕਰਦਾ ਹੈ। ਮਹਾਰਾਜ ਕਹਿੰਦੇ ਹੋਰ ਵਣਜ ਕਰ ਹੈ ਵਪਾਰੀਏ, ਬੜੇ ਵਪਾਰੀ ਆ ਸੰਸਾਰ 'ਚ, ਵਣਜ ਕਰਦੇ ਆ। ਅਨੰਤ ਤਰੰਗੀ ਦੁੱਖ ਮਾਇਆ, ਕਹਿੰਦੇ ਦਿਲ 'ਚ ਤਰੰਗਾਂ ਉੱਠਦੀਆਂ, ਮਨ 'ਚ ਤਰੰਗਾਂ ਉੱਠਦੀਆਂ, ਮਾਇਆ ਭੇਜਦੀ ਆ, ਉਹ ਤਰੰਗਾਂ ਆਕਰਸ਼ਿਤ ਕਰਦੀ ਹੈ। ਉਹ ਦੁੱਖ ਦੇ ਵਿੱਚ ਕਹਿੰਦੇ ਉਲਝ ਜਾਂਦੇ ਆ, ਮਾਇਆ ਦੇ ਚੱਕਰਾਂ 'ਚ ਪੈ ਜਾਂਦੇ ਆ। ਜਿਵੇਂ ਸਾਨੂੰ ਬਾਜ਼ਾਰ ਕਿਆਂ ਨੂੰ ਕੋਈ ਸਕੀਮਾਂ ਦੱਸ ਦੱਸ ਕੇ ਠੱਗੀ ਮਾਰ ਲੈਂਦਾ, ਉਹ ਚੀਜ਼ ਸਾਡੇ ਨਾਲ ਵਾਪਰਦੀ ਕਦੋਂ ਆ? ਜਦੋਂ ਸਾਡੇ ਤੇ ਮਾਇਆ ਦਾ ਅਸਰ ਪੈਂਦਾ। ਹੁਣ ਪਾਤਸ਼ਾਹ ਹੁਣ ਇੱਥੇ ਉਹਨਾਂ ਦੇ ਬਾਰੇ ਕਹਿਣਗੇ ਕਿ ਜਿਹੜੇ ਠੱਗੇ ਜਾਂਦੇ ਆਏ ਜਾਂ ਉਲਝ ਜਾਂਦੇ ਆ, ਉਹ ਇਹ ਜਿਹਾ ਵਣਜ ਹਰ ਲਾਇਆ, ਕਹਿੰਦੇ ਆਪਾਂ ਕੀ ਕਰੀਏ ਹੁਣ? ਜਿਹੇ ਜੇ ਵਣਜ ਉਹਨਾਂ ਨੂੰ ਲਾਇਆ, ਜਿਹੇ ਜੀ ਮੱਤ ਬੁੱਧ ਉਹਨਾਂ ਨੂੰ ਦਿੱਤੀ ਆ, ਓਏ ਜਿਹਾ ਵਣਜ ਹਰ ਲਾਇਆ ਫਲ ਤੇਹਾ ਤਿਨ ਪਾਇਆ। ਉਹਨਾਂ ਨੂੰ ਰਾਹ ਹੀ ਉਹ ਦੱਸਿਆ, ਉਹਨਾਂ ਨੂੰ ਹਰ ਨੇ ਬਾਜ਼ਾਰ ਹੀ ਉਸ 'ਚ ਭੇਜਿਆ ਜਿੱਥੇ ਠੱਗ ਰਹਿੰਦੇ ਆ, ਤੇ ਠੱਗਾਂ ਦੇ ਨਾਲ ਹੀ ਇਮਤਿਹਾਨ ਪਾਇਆ ਉਹਨਾਂ ਦਾ। ਇੱਥੇ ਆਪਾਂ ਕੁਛ ਨਹੀਂ ਕਰ ਸਕਦੇ, ਭੇਜਣ ਵਾਲਾ ਭੇਜ ਰਿਹਾ। ਹਰ ਹਰ ਵਣਜ ਸੋ ਜਨ ਕਰੇ, ਜਿਸ ਕਿਰਪਾਲ ਹੋਏ ਪ੍ਰਭ ਦੇਈ।
ਜਨ ਨਾਨਕ ਸਾਹ ਹਰ ਸੇਵਿਆ, ਫਿਰ ਲੇਖਾ ਮੂਲ ਨ ਲਈ। ਪਾਤਸ਼ਾਹ ਕਹਿੰਦੇ ਪਤਾ ਕੀ ਆ, ਜਿਹੜੀ ਭਗਤੀ ਆਪਾਂ ਨੂੰ ਮਿਲ ਗਈ ਸੌਖੀ ਜੀ ਸਿੱਧੀ ਜੀ ਗੱਲ ਸਮਝਾਤੀ ਗੁਰੂ ਬਾਬੇ ਨਾਨਕ ਨੇ, ਇਹ ਪਤਾ ਕਿਉਂ ਵਾਪਰਿਆ? ਕਹਿੰਦੇ ਹਰ ਹਰ ਬਣਜ ਸੋ ਜਨ ਕਰੇ। ਇਹ ਹਰ ਦੀ ਭਗਤੀ ਦਾ ਬਣਜ, ਇਹ ਹਰ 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 ਦਾ ਬਣਜ ਉਹੀ ਜਨ, ਉਹੀ ਸਾਧੂ, ਉਹੀ ਭਗਤ ਕਰੂਗਾ ਜਿਸ ਕਿਰਪਾਲ ਹੋਏ ਪ੍ਰਭ ਦੇਈ, ਜਿਹਦੇ ਤੇ ਉਹਦੀ ਕਿਰਪਾ, ਉਹ ਕਿਰਪਾਲੂ ਆ ਜਿਹਦੇ ਤੇ, ਜਿਹਨੂੰ ਦੇਣਾ ਚਾਹੁੰਦਾ ਹੈ ਵੀ ਆਹ ਚੱਕ ਹਰਨਾਮ, ਆਹ ਚੱਕ ਰਾਮ ਨਾਮ ਦੀ ਗੁੜਤੀ ਚੱਕ, ਕਹਿੰਦੇ ਉਹੀ ਲੈ ਸਕਦਾ। ਆਪਣੇ ਤੇ ਤਾਂ ਰਹਿਮਤ ਆਪਾਂ ਤਾਂ ਹੀ ਸੁਣ ਰਹੇ ਹਾਂ, ਪੜ੍ਹ ਰਹੇ ਹਾਂ, ਜੁੜ ਰਹੇ ਹਾਂ। ਜਨ ਨਾਨਕ ਸਾਹ ਹਰ ਸੇਵਿਆ, ਕਹਿੰਦੇ ਜਿਹਨੇ ਗੁਰੂ ਬਾਬੇ ਨਾਨਕ ਦੀ ਗਵਾਹੀ ਨਾਲ ਉਸ ਹਰੀ ਨੂੰ ਸੇਵ ਲਿਆ ਕਿ ਉਹ ਮਾਲਕ ਇੱਕ ਹੈ, ਆਦਿ ਤੋਂ ਸੱਚ ਹੈ, ਹਰ ਥਾਂ ਰਮਿਆ ਹੋਇਆ, ਕਣ ਕਣ ਦੇ ਵਿੱਚ ਹੈ, ਗੱਲ ਸਮਝ ਕੇ ਜਪਣਾ ਧਿਆਉਣਾ ਸ਼ੁਰੂ ਕਰਤਾ। ਜਨ ਨਾਨਕ ਸਾਹ ਹਰ ਸੇਵਿਆ ਫਿਰ ਲੇਖਾ ਮੂਲ ਨਾ ਲਈ। ਜਿਹਨੇ ਧੰਨ ਗੁਰੂ ਨਾਨਕ ਦਾ ਨਾਮ ਨਿਸ਼ਾਨ ਬਣਾ ਲਿਆ ਨਾ ਹਿਰਦੇ 'ਚ, ਹਰ ਹਰ ਨਾਨਕ ਘਰ ਘਰ ਨਾਨਕ ਨਾਮ ਦੀ ਮਹਿਕ ਖਿਲਾਰਾਂਗੇ, ਚਿੱਤ 'ਚ ਮੰਨ ਲਿਆ, ਉਹ ਤੋਂ ਲੇਖਾ ਨਹੀਂ ਕੋਈ ਪੁੱਛ ਸਕਦਾ। ਗਵਾਹੀ ਬਹੁਤ ਵੱਡੀ ਹੈ। ਜਗਤ ਗੁਰ ਬਾਬਾ ਗੁਰੂ ਨਾਨਕ ਕਲਯੁਗ ਦੇ ਵਿੱਚ ਖੁਦ ਹਰ ਦਾ ਅਵਤਾਰ ਹੈ। ਇਹ ਬਾਣੀ ਹਰ ਦੀ ਬਾਣੀ ਆ। ਇਹਨੂੰ ਪੜ੍ਹ ਸੁਣ ਕੇ ਜਦੋਂ ਅਸੀਂ ਅੱਗੇ ਵਧਾਂਗੇ ਨਾ, ਸਾਡੇ ਲੇਖੇ ਗੁਰੂ ਨਾਨਕ ਨੇ ਸਾਂਭ ਲੈਣੇ ਆ। ਗੌੜੀ ਵੈਰਾਗਣ ਮਹੱਲਾ ਚੌਥਾ। ਜਿਉ ਜਨਨੀ ਗਰਭ ਪਾਲਤੀ ਸੁਤ ਕੀ ਕਰ ਆਸਾ, ਵੱਡਾ ਹੋਏ ਧਨ ਖਾਟ ਦੇ ਕਰ ਭੋਗ ਬਿਲਾਸਾ। ਤਿਉ ਹਰ ਜਨ ਪ੍ਰੀਤ ਹਰ ਰਾਖਦਾ ਦੇ ਆਪ ਹਥਾਸਾ। ਇੱਕ ਤਾਂ ਜਦੋਂ ਗੁਰੂ ਸਾਹਿਬ ਉਦਾਹਰਨਾਂ ਦਿੰਦੇ ਆ, ਆਪਾਂ ਨੂੰ ਸਮਝਾਉਂਦੇ ਆ, ਤੇ ਸਾਨੂੰ ਇਹ ਗੱਲ ਜਾਣ ਲੈਣੀ ਚਾਹੀਦੀ ਹੈ ਕਿ ਗੁਰੂ ਜੀ ਸਾਥੋਂ ਬਾਹਰ ਦੀ ਗੱਲ ਕੋਈ ਵੀ ਨਹੀਂ ਕਰਦੇ, ਸਾਡੇ ਹੀ ਸਮਾਜ ਦੀ, ਸਾਡੇ ਹੀ ਲੋਕਾਂ ਦੀ ਗੱਲ ਕਰਦੇ ਆ, ਤੇ ਜਿਹੇ ਜੀ ਅਸੀਂ ਸੋਚ ਰੱਖਦੇ ਆ ਉਹੋ ਜਿਹੀ ਉਦਾਹਰਨ ਉਹ ਦੇ ਕੇ ਸਾਨੂੰ ਸਮਝਾਉਂਦੇ ਆ। ਪਾਤਸ਼ਾਹ ਕਹਿੰਦੇ ਸਾਡੇ ਸਾਹਮਣੇ ਹੀ ਆ ਸਾਰਿਆਂ ਦੇ, ਸਾਡੇ ਸਾਰਿਆਂ ਦੀਆਂ ਮਾਵਾਂ, ਸਾਰਿਆਂ ਦੇ ਚਾਚੀਆਂ ਤਾਈਆਂ, ਸਾਰਿਆਂ ਦੀਆਂ ਵੱਡੀਆਂ ਛੋਟੀਆਂ ਭੈਣਾਂ, ਸਾਰਿਆਂ ਦੇ ਸਾਡੇ ਧੀਆਂ, ਤੇ ਹਰ ਇੱਕ ਦੇ ਅੰਦਰ ਸੋਚ ਕੀ ਹੁੰਦੀ ਹੈ? ਜਿਉਂ ਜਨਨੀ, ਜਨਨੀ ਸਰਬ ਵਿਆਪਕ ਸ਼ਬਦ ਆ ਪੂਰੀ ਦੁਨੀਆ ਦੀਆਂ ਮਾਵਾਂ ਲਈ। ਗਰਭ ਪਾਲਤੀ, ਗਰਭ ਦੇ ਵਿੱਚ ਬੱਚਾ ਪਲ ਰਿਹਾ, ਉਹ ਪਾਲਦੀ ਆ ਬੜੀ ਮਮਤਾ ਨਾਲ, ਚਾਅ ਨਾਲ, ਖੁਸ਼ੀ ਨਾਲ। ਸੁੱਤ ਕੀ ਕਰ ਆਸਾ, ਵੀ ਮੇਰੇ ਘਰ ਬੱਚਾ ਪੈਦਾ ਹੋਵੇਗਾ, ਪੁੱਤਰ ਪੈਦਾ ਹੋਵੇਗਾ। ਤਕਰੀਬਨ ਹੀ ਇਹ ਦੁਨੀਆ ਦੇ ਉੱਤੇ ਮਾਂ ਨੂੰ ਪੁੱਤ ਦੀ ਆਸਾ ਵੱਧ ਹੁੰਦੀ ਆ। ਤੇ ਮਹਾਰਾਜ ਕਹਿੰਦੇ ਸੁੱਤ ਕੀ ਕਰ ਆਸਾ, ਵੱਡਾ ਹੋਏ ਤਨ ਖਾਟ ਦੇ। ਕਾਹਦਾ ਕਰਕੇ? ਜੇ ਬਹੁਤ ਬਰੀਕੀ 'ਚ ਜਾਵਾਂਗੇ ਤੇ ਗੱਲ ਸਾਹਮਣੇ ਇਹੀ ਨਿਕਲੂ ਵੀ ਇਹ ਵੱਡਾ ਹੋਵੇ, ਲਾਇਕ ਨਿਕਲੇ, ਮਾਤਾ ਪਿਤਾ ਦਾ ਆਗਿਆਕਾਰੀ ਹੋਵੇ। ਅਰਦਾਸਾਂ ਵੀ ਲੋਕ ਐਂ ਕਰਾਉਂਦੇ ਹੁੰਦੇ ਆ ਕੇ, ਲਾਇਕ ਹੋਵੇ, ਵੱਡਾ ਹੋ ਕੇ ਵਿਆਹ ਕਰਾਵੇ, ਆਪਦੀ ਜ਼ਿੰਦਗੀ ਦੇ ਭੋਗ ਵਿਲਾਸ ਵੀ ਕਰੇ, ਸੋਹਣੇ ਰੰਗ ਮਾਣੇ ਤੇ ਸਾਨੂੰ ਖੱਟ ਕੇ ਲਿਆ ਕੇ ਖਵਾਵੇ। ਐਂ ਕੋਈ ਮਾਂ ਬਾਪ ਨਹੀਂ ਕਹਿੰਦਾ ਵੀ ਸਾਡਾ ਵੱਡਾ ਹੋਵੇ, ਕੋਈ ਪੂਰਨ ਸਾਧੂ ਬਣ ਜੇ, ਕੋਈ ਸੰਤ ਬਣ ਜੇ। ਜੇ ਮੂਹਰੋਂ ਕੋਈ ਮਾੜੀ ਜਿਹੀ ਉਧਰ ਨੂੰ ਗੱਲ ਲਿਜਾਂਦਾ ਹੋਵੇ, ਕਹਿਣਗੇ ਨਾ ਨਾ ਜੀ, ਇਹ ਤਾਂ ਜੀ ਕਾਹਨੂੰ ਬਹੁਤ ਵੱਡੇ ਕੰਮ ਹੁੰਦੇ ਆ, ਅਸੀਂ ਤਾਂ ਪਾਪੀ ਜੀਵ ਆ, ਘਰੇ ਹੀ ਠੀਕ ਆ। ਕਿਉਂਕਿ ਹਰ ਇੱਕ ਦਾ ਚਾਅ ਹੁੰਦਾ ਹੈ ਵੀ ਪੁੱਤ ਕਮਾ ਕੇ ਲਿਆਵੇ, ਘਰੇ ਰਹੇ, ਵਿਆਹ ਕਰਾਵੇ, ਪੋਤੇ ਪੋਤੀਆਂ ਜੰਮੇ, ਖੇਡੇ ਤੇ ਅਸੀਂ ਉਹਦੇ 'ਚ ਆਨੰਦ ਮਾਣੀਏ। ਉਹਨੂੰ ਕਿਹਾ ਆਨੰਦ ਮਾਣਨ ਨੂੰ ਜਿਹੜੇ ਸਾਨੂੰ ਘਰ 'ਚ ਮਿਲਦੇ ਆ, ਵਿਆਹ ਸ਼ਾਦੀਆਂ 'ਚੋਂ ਮਿਲਦੇ ਆ, ਉਹ ਹੁੰਦਾ ਭੋਗ ਵਿਲਾਸ। ਤੇ ਭੋਗ ਵਿਲਾਸ ਨੂੰ ਕਿਤੇ ਵੀ ਮਾੜਾ ਨਹੀਂ ਕਿਹਾ ਮਹਾਰਾਜ ਨੇ, ਕਿਉਂਕਿ ਸਾਡੀ ਜ਼ਿੰਦਗੀ ਦਾ ਅੰਗ ਹੈ, ਸਾਡੀ ਡਿਊਟੀ ਲਾਈ ਆ, ਅਸੀਂ ਭੋਗਣ ਆਏ ਆ, ਸਾਨੂੰ ਜਿਹੇ ਜੀ ਮੱਤ ਬੁੱਧ ਦਿੱਤੀ ਅਸੀਂ ਉਵੇਂ ਭੋਗਦੇ ਆ। ਤੇ ਮਾਤਾ ਦੀ ਇਹ ਭਾਵਨਾ ਦੱਸ ਰਹੇ ਆ ਸਤਿਗੁਰੂ। ਕਹਿੰਦੇ ਹੁਣ ਏਦੂ ਅਗਲੀ ਗੱਲ ਜਿਹੜੀ ਦੱਸ ਰਹੇ ਆ ਉਹ ਸਮਝਣੀ ਆ ਅਸੀਂ। ਕਹਿੰਦੇ ਮਾਂ ਦੀ ਜਿਵੇਂ ਸੋਚ ਹੁੰਦੀ ਆ ਨਾ, ਤਿਉਂ ਹਰ ਜਨ ਪ੍ਰੀਤ ਹਰ ਰਾਖਦਾ। ਉਸੇ ਤਰ੍ਹਾਂ ਜਿਹੜਾ ਹਰੀ ਦਾ ਜਨ ਬਣ ਜਾਂਦਾ, ਪਿਆਰ ਕਰਨ ਲੱਗ ਜਾਂਦਾ ਗੁਰੂ ਨੂੰ, ਗੁਰੂ ਦੀ ਬਾਣੀ ਨੂੰ, ਪ੍ਰਮਾਤਮਾ ਦੇਵ ਦੀਆਂ ਗੱਲਾਂ ਨੂੰ, ਤਿਉਂ ਹਰ ਜਨ ਪ੍ਰੀਤ ਹਰ ਰਾਖਦਾ ਦੇ ਆਪ ਹਥਾਸਾ। ਕਹਿੰਦੇ ਉਹਦੇ ਤੇ ਆਸਰਾ ਰੱਖਦਾ, ਉਹ ਓਟ ਰੱਖਦਾ ਕਿ ਮੇਰੇ ਸਿਰ ਤੇ ਮੇਰੇ ਗੁਰੂ ਦਾ, ਮੇਰੇ ਮਾਲਕ ਦਾ ਹੱਥ ਹੈ। ਤੇ ਜਿਵੇਂ ਬੱਚੇ ਨਾਲ ਪ੍ਰੀਤ ਹੁੰਦੀ ਆ ਮਾਂ ਦੀ, ਹਰ ਜਨ ਦੀ ਉਹਨੂੰ ਹੀ ਪ੍ਰੀਤ ਆਪਣੇ ਗੁਰੂ ਨਾਲ ਹੁੰਦੀ ਹੈ, ਕਿਉਂਕਿ ਗੁਰੂ ਪਰਮੇਸ਼ਰ ਹੈ, ਹਰੀ ਰੂਪ ਹੈ ਗੁਰੂ, ਜਿਹੜਾ ਸਾਨੂੰ ਸਿੱਧੇ ਰਾਹ ਪਾਉਂਦਾ। ਮੇਰੇ ਰਾਮ ਮੈਂ ਮੂਰਖ ਹਰ ਰਾਖ ਮੇਰੇ ਗੋਸਈਆਂ, ਜਨ ਕੀ ਉਪਮਾ ਤੁਝ ਹੈ ਵਡਈਆ ਰਹਾਉ। ਹੇ ਮੇਰੇ ਰਾਮ, ਹੇ ਮੇਰੇ ਮਾਲਕ, ਮੈਂ ਮੂਰਖ, ਅਸੀਂ ਤੇਰੀ ਸਲਤਨਤ ਦੇ ਵਿੱਚ ਨਿੱਕੇ ਨਿੱਕੇ ਬੱਚੇ ਆ, ਮੂਰਖ ਹਾਂ, ਹਰ ਰਾਖ ਮੇਰੇ ਗੁਸਈਆਂ। ਇਹ ਹਰ ਤੇ ਰਾਮ ਇਕੱਠੇ ਹੀ ਚੱਲਣਗੇ ਤੇ ਇਕੱਠੇ ਹੀ ਚੱਲਦੇ ਆ, ਇਹ ਸਵਰੂਪ ਅੰਦਰ ਦੇ। ਹੇ ਮੇਰੇ ਮਾਲਕ, ਹੇ ਗੁਸਾਈ, ਗੁਸਾਈ ਹੁੰਦਾ ਗੋ ਧਰਤੀ ਨੂੰ ਪਾਲਣ ਵਾਲਾ ਸਾਈਂ। ਮੇਰੇ ਰਾਮ ਮੈਂ ਮੂਰਖ ਹਰ ਰਾਖ ਮੇਰੇ ਗੋਸਈਆਂ, ਜਨ ਕੀ ਉਪਮਾ। ਜੇ ਤੂੰ ਮੇਰੀ ਰੱਖਿਆ ਕਰੇਗਾ, ਮੇਰੇ ਸਿਰ ਤੇ ਹੱਥ ਰੱਖੇਗਾ, ਮੇਰੀ ਮਾੜੀ ਮੋਟੀ ਵਡਿਆਈ ਹੋਊ, ਸੋਭਾ ਹੋਊ, ਤੁਝ ਹੈ ਵਡਈਆ, ਉਹ ਤੇਰੀ ਹੀ ਵਡਿਆਈ ਆ, ਤੇਰੀ ਇੱਜ਼ਤ ਆ ਕਿ ਤੇਰਾ ਸੇਵਕ ਸੀ ਸੁੱਖ ਮਾਣਦਾ, ਤੇਰਾ ਸੇਵਕ ਸੀ ਚੜ੍ਹਦੀ ਕਲਾ 'ਚ ਵਿਚਰਦਾ, ਤੇਰਾ ਸੇਵਕ ਆ ਹਰ ਵੇਲੇ ਆਨੰਦ 'ਚ ਰਹਿੰਦਾ, ਤੇਰਾ ਸੇਵਕ ਆ ਸਹਿਜ 'ਚ ਰਹਿੰਦਾ। ਲੋਕਾਂ ਨੇ ਗੁਣ ਤਾਂ ਤੇਰੇ ਗਾਉਣੇ ਆ ਕਿ ਜਿਹਦੀ ਸੇਵਾ ਕਰਦਾ ਉਹਨੇ ਤਾਰਤਾ। ਇੰਨੀ ਕੁ ਕਿਰਪਾ ਕਰ, ਸਿਰ ਤੇ ਹੱਥ ਰੱਖ ਮੇਰੇ ਸਾਈਂ ਰਹਾਓ।
ਕਿਉਂਕਿ ਸਾਡੇ ਜਿਹੜਾ ਸੰਸਾਰ ਦਾ ਵਿਧਾਨ ਆ ਨਾ, ਜਿੱਥੇ ਅਸੀਂ ਜਿਉਂ ਰਹੇ ਹਾਂ, ਇੱਥੇ ਚੀਜ਼ਾਂ ਕੰਮ ਕਰਦੀਆਂ, ਇਹ ਭਾਵ ਕੰਮ ਕਰਦੇ ਆ, ਤੇ ਸਤਿਗੁਰੂ ਉਸੇ ਰੂਪ ਨਾਲ ਸਾਨੂੰ ਸਮਝਾ ਰਹੇ ਆ। ਮੰਦਰ ਘਰ ਆਨੰਦ ਹਰ, ਹਰ ਜਸ ਮਨ ਭਾਵੈ, ਸਭ ਰਸ ਮੀਠੇ ਮੁਖ ਲਗ ਹੈ, ਜਾਂ ਹਰ ਗੁਣ ਗਾਵੈ। ਹਰ ਜਨ ਪਰਵਾਰ ਸੁਧਾਰ ਹੈ, ਇੱਕ ਹੀ ਕੁਲੀ ਸਭ ਜਗਤ ਛਡਾਵੈ। ਪਾਤਸ਼ਾਹ ਫਰਮਾਨ ਕਰਦੇ ਆ, ਕਹਿੰਦੇ ਮੰਦਰ ਘਰ, ਜਿਹੜਾ ਕਰਤੇ ਨੇ ਸਾਨੂੰ ਘਰ ਦਿੱਤਾ, ਮੰਦਰ ਦਿੱਤਾ, ਉਹ ਆਹ ਸੀ ਜਿਹੜਾ ਸਾਡੇ ਸਾਰਿਆਂ ਦੇ ਕੋਲ ਹੈ। ਆਨੰਦ ਹਰ, ਇਹਦੇ ਵਿੱਚ ਆਨੰਦ ਛੁਪਿਆ ਹੋਇਆ ਤੇ ਹਰੀ ਵੀ ਇਹਦੇ ਵਿੱਚ ਬੈਠਾ ਹੈ। ਹਰ ਜਸ ਮਨ ਭਾਵੈ, ਤੇ ਉਸੇ ਦਾ ਜਸ ਜਦੋਂ ਸਾਡੇ ਮਨ ਨੂੰ ਭਾ ਜਾਂਦਾ ਹੈ, ਗੁਰੂ ਸਾਡੇ ਤੇ ਮਿਹਰ ਕਰਦਾ, ਸਿਰ ਤੇ ਹੱਥ ਰੱਖਦਾ ਹੈ। ਫਿਰ ਪਾਤਸ਼ਾਹ ਕਹਿੰਦੇ ਸਭ ਰਸ ਮੀਠੇ ਮੁਖ ਲੱਗ ਹੈ, ਜਾਂ ਹਰ ਗੁਣ ਗਾਵੈ। ਹੁਣ ਸਭ ਰਸ ਕਿਹੜੇ ਹੈ? ਪ੍ਰਮਾਤਮਾ ਨੇ ਸਾਨੂੰ ਰਸ ਦੇ ਕੇ ਤੋਰਿਆ, ਰਸ ਭੋਗਣ ਤੋਰਿਆ। ਜਦੋਂ ਅਸੀਂ ਗੁਰੂ ਨਾਲ ਜੁੜ ਜਾਂਦੇ ਹਾਂ ਤੇ ਪੰਜਵੇਂ ਪਾਤਸ਼ਾਹ ਕੀ ਕਹਿੰਦੇ ਆ? ਜਹ ਪ੍ਰਸਾਦ ਛੱਤੀ ਹੀ ਅੰਮ੍ਰਿਤ ਖਾਹੇ, ਤਿਸ ਠਾਕਰ ਕੋ ਰਖ ਮਨ ਮਾਹੇ।